ਇਹਨੂੰ ਭਜਾਈ ਆਉਣਾ, ਤੈਨੂੰ ਨਹੀਂ ਦਿਖਣ ਵੀ ਸੁੱਕੀ ਸਵਾਹ ਪਿਛਲੇ ਬੰਨੇ ਔੜ ਔੜ ਕੇ ਬਾਹਰ ਜਾਣ ਦੀ ਸਾਰੀ।
ਤਰਪਾਲ ਪਾਈ ਉੱਤੇ ਚੱਜ ਨਾਲ ਵੀਰ ਜੀ।
ਇੱਧਰ ਆ, ਉਤਰ ਥੱਲੇ ਉਤਰ। ਜਾਂ ਤਾਂ ਮੂੰਹ ਖੋਲ ਦੇ ਤੇ ਜਾਂ ਮੈਂ ਖੋਲਣਾ ਹੀ ਆ ਫੇਰ। ਖੋਲ ਮੂੰਹ, ਮੂੰਹ ਖੋਲ। ਹਾਂ, ਹੁਣ ਗੱਲ ਕਰ। ਭਜਾਈ ਆਉਣ ਆ। ਇੱਧਰ ਆ, ਆ ਜਾ, ਆ ਜਾ।
ਕੋਈ ਨਹੀਂ, ਸੇਜੇ ਲੈ ਜਾਂਦੇ ਆ।
ਸਵਾਹ ਖਿਲਰਨ ਦੇ ਕਿ ਨਹੀਂ ਖਿਲਰਨ ਦੇ? ਸਵਾਹ ਖਿਲਰਨ ਦੇ ਨਾ, ਅੱਖਾਂ 'ਚ ਪਈ ਸਵਾਹ?
ਨਹੀਂ
ਅੱਖਾਂ 'ਚ ਨਹੀਂ ਪਈ ਕਿਤੇ?
ਬਹੁਤ ਮੰਦੀ ਆ, ਬੜੀ ਮੰਦੀ ਆ।
ਹਾਂ, ਮੰਦੀ ਆ ਤੇ ਨਾ ਇਹਨੂੰ ਭਜਾਈ ਆਉਣਾ।
ਕੋਈ ਨਹੀਂ, ਸੇਜੇ ਲੈ ਜਾਂਦੇ ਸ਼ਾਹ ਜੀ।
ਸਹੀ ਜੇ ਨਹੀਂ, ਤੈਨੂੰ ਨੀ ਦਿਖਣ ਦਿਆ ਵੀ ਤੂੰ ਪਿੰਡ ਦੇ ਵਿੱਚੋਂ ਦੀ ਸਵਾਹ ਲੱਦ ਕੇ ਤੇ ਦਿਆਂ ਵਾਂ ਨੇਰੀਆਂ ਲਿਆਈ ਜਾਣਾ ਟਰੈਕਟਰ ਦੀਆਂ ਤੇ ਤੇਰੇ।
ਪਿੰਡ ਉਹ ਗਿੱਲੀ ਲੱਦਦੇ ਨਹੀਂ, ਉਹਨਾਂ ਨੂੰ ਕਹੋ ਜਾ ਕੇ, ਉਹਨਾਂ ਨੂੰ ਕਹੋ ਗਿੱਲੀ ਲੱਦਣ।
ਹਾਂ, ਲਿਆਂਦੀ ਕਿੱਥੋਂ ਹੀ ਓ?
ਕੰਪਨੀ ਵਾਲਿਆਂ ਨੂੰ ਕਹੋ, ਉਹ ਚੋ ਮਿੱਲ ਚ ਉਹਨਾਂ ਨੂੰ ਕਹੋ ਸੇਲ ਲੱਦਣ ਗਿੱਲੀ।
ਕਿਹੜੀ ਮਿੱਲ ਦੇ ਵਿੱਚੋਂ? ਕਿਹੜੀ ਮਿੱਲ?
ਆਵੇ ਰਾਣੇ ਵਾਲੀ ਮਿੱਲ, ਉਹਨਾਂ ਨੂੰ ਕਹਿ ਲੱਦਣ ਗਿੱਲੀ।
ਹਾਂ,
ਅਸੀਂ ਗਿੱਲੀ ਆਨੇ ਲੱਦੋ ਤੇ ਉਹ ਨਹੀਂ ਲੱਦਦੇ। ਹੁਣ ਅਸੀਂ ਕੀ ਕਰੀਏ? ਅਸੀਂ ਕੀ ਕਰੀਏ? ਅਸੀਂ ਤੇ ਪੈਸੇ ਲੈਣੇ, ਜੋ ਕਹਿਣਗੇ ਉਹ ਕਰਨਾ ਹੀ ਆ।
ਡਾਉਂਦਾ ਆਉਣ ਆ ਤੂੰ, ਤੈਨੂੰ ਨੀ ਦਿਖਣ ਦਿਆ ਵੀ ਮਗਰਲੇ ਬੰਨੇ ਲੋਕਾਂ ਦੇ ਸਵਾਹ ਪੈਣ ਦੀ ਆ? ਜਾਂ ਉਹਨਾਂ ਨੂੰ ਕਹਿ ਦੇ, ਉਹ ਆਂਦਾ ਉਹ ਵੀ ਆਂਦੀ ਸਵਾਹ ਦੀ ਟਰਾਲੀ ਨਹੀਂ ਜਾਂ ਲੰਘਣੀ ਚਾਹੀਦੀ। ਲੈ ਜਾਓ ਇਹਨੂੰ ਵਾਪਸੀ, ਚਲੋ ਵਾਪਸੀ ਇੱਥੋਂ, ਕੱਢ ਵਾਪਸੀ। ਖਬਰਦਾਰ ਮੇਰੇ ਪਿੰਡ ਦਾ, ਪਿੰਡ ਦੇ ਵਿੱਚੋਂ ਦੀ ਟਰਾਲੀ ਖੜੀ ਏਦਾਂ ਦੀ। ਦੱਸ ਉਹਨਾਂ ਨੂੰ, ਗੱਲ ਕਰਾ ਦੇਣਾ ਤੇ ਸਰਪੰਚਾਂ ਦਾ ਵਾ ਮੇਰੇ ਨਾਲ ਗੱਲ ਕਰਨਾ, ਕਰਾ ਗੱਲ। ਗੰਦ ਪਾਇਆ ਇਹਨਾਂ ਨੇ। ਹਾਂ,
ਉਹਨਾਂ ਬੱਸ ਚਲਾਉਣੀ ਜਾ ਕੇ ਬੈਠਾ ਉੱਥੇ, ਮੈਨੂੰ ਉਹਨੇ ਨੇਤਾ ਸਾਹਿਬ ਦਾ ਵੀ ਜਿਹੜਾ ਸਭ ਤੋਂ ਗਾੜੀ ਜਾਣ ਡਿਆ, ਸਵਾਹ ਹੁੰਦਾ ਜਾਣ ਡਿਆ ਵਾ।
ਆਵੇਗਾ ਉਹਨੂੰ ਕੱਲੇ ਯਾਰ ਮੁੰਸ਼ੀ ਨੂੰ।
ਮੁਨਸ਼ੀ ਨੂੰ ਕਾਹਦਾ ਕਰਨਾ? ਬੈਕ ਕਰ ਇਹਨੂੰ, ਚੱਲ ਬੈਕ, ਚੱਲ ਚੱਲ ਬੈਕ, ਚਲੋ ਬੈਕ।
ਕਰੋ ਮੈਂ ਲੰਗਰ ਜਾਈ ਕਰਦੇ ਅਸੀਂ।
ਖਬਰਦਾਰ ਜੇ ਦੀ ਨਾ ਗਿਆ ਕੋਈ ਤੇ।
ਤੇ ਦੋਵਾਂ ਦੀਆਂ ਅੱਖਾਂ ਭਰ ਭਰ ਗਈਆਂ ਉਹਨਾਂ ਦੀਆਂ, ਦੋਵਾਂ ਦੀਆਂ ਅੱਖਾਂ ਭਰ ਗਈਆਂ।
ਹਾਂ ਹਾਂ ਹਾਂ,
ਮੈਨੂੰ ਆਪ ਦਿੱਤਾ ਮੈਂ ਇੱਕ ਨੇ ਸੁਣਾ ਆਂਦਾ ਆੜਾ ਗਾੜ ਲਈ ਇੰਨੀ ਤੇਜ਼ ਉੜਦੀ ਆ ਸਵਾਹ ਸਾਰੀ।
ਆ ਤੇ ਅੰਨਾ ਹੋਇਆ ਆਉਣ ਦਿਆ, ਅੰਨਾ ਹੋਇਆ ਆਉਣ ਦਿਆ। ਤੇਰੇ ਜੇ ਮੇਰੇ ਜਿੱਦਾਂ ਮੈਨੂੰ ਤੇਰੇ ਤੇ ਗੁੱਸਾ ਹੈ ਨਾ, ਤੇਰਾ ਤਾਈਆਂ ਮੂੰਹ ਖਲਾਇਆ, ਉਹਦਾ ਮੂੰਹ ਨਹੀਂ ਖਲਾਉਣਾ।
ਥੋੜੀ ਸ਼ਰਮ ਕਰੋ, ਥੋੜੀ ਥੋੜੀ ਉਹਨਾਂ ਨੂੰ ਗਿੱਲੀ ਕਰਕੇ ਲਿਆਓ ਉੱਥੋਂ ਜਿੱਥੇ
ਮਾੜੀ ਮੋਟੀ
ਉਹ ਵੀਰ ਨਹੀਂ ਭਰਦੇ ਉਹ ਗਿੱਲੀ, ਉਹਨਾਂ ਨੂੰ ਕਹੋ ਜਾ ਕੇ ਗਿੱਲੀ ਭਰ ਦੋ।
ਪਾਉਣੀ ਆ। ਤੂੰ ਇਹ ਮੋੜ ਪਛਾਣ ਨੂੰ ਕਹਿ ਮੋੜ ਪਛਾਣ ਲੈ ਜਾ ਫਿਰ।
ਚੱਲ ਮੋ- ਲੈ ਜਾ ਪਿੱਛੇ ਉੱਥੇ, ਚੱਲ ਪਿੱਛੇ।
ਉਹ ਰਾਹ
ਆਓ ਇੱਕ ਹੋਰ ਆ ਗਈ ਜੇ। ਚੱਲ ਓਏ, ਚੱਲ ਪਿੱਛੇ, ਚੱਲ ਪਿੱਛੇ। ਖਬਰਦਾਰ ਜੇ ਆਂਦੀ ਲੰਘੇ ਤੁਸੀਂ ਸਾਰੇ ਜਾਣੇ ਦੇ। ਚੱਲ ਮੋੜ ਪਿੱਛੇ ਚੱਲ।
ਆਹੋ ਤੇਰੀ ਉਹ ਆਉਂਦੂ ਸਰਪੰਚਾ, ਤੇਰੀ ਤੇਰੇ ਕੋਲ ਆਉਂਦਾ ਗੱਲ ਪਿਆ ਉਹਨਾਂ।
ਹਾਂ, ਮ- ਨਾ ਨਾ, ਛੱਤਰ ਮਾਰ ਮਾਰ ਸਿਰ ਡਾ ਦਾਂਗੇ ਇਹਨਾਂ ਦਾ, ਵੇਖੀ ਤੂੰ।
ਆਹੋ, ਕੋਈ ਨਹੀਂ, ਦਸ ਵਜੇ ਤੁਹਾਨੂੰ।
ਆ ਫਸੇ ਤੇਰੇ ਹੈ ਤੇ ਛੱਤਰਾਂ ਦੇ ਲਾਇਕ ਦਾ ਤੂੰ, ਛੱਤਰਾਂ ਦੇ ਲਾਇਕ ਦਾ। ਜਿੱਦਾਂ ਤੂੰ ਭਜਾਈ ਆਉਣ ਦਾ, ਜਿੱਦਾਂ ਲੋਕਾਂ ਦੇ ਸਾਰਿਆਂ ਦੇ ਸਿਰ 'ਚ ਖੇਹ ਪਾਉਣ ਦਿਆ ਤੂੰ। ਨਹੀਂ, ਤੁਸੀਂ ਉੱਥੇ ਖਲੋਤੇ ਭੱਜ ਕੇ ਸਾਈਡ ਤੇ ਹੋ ਗਏ, ਮੈਂ ਵੇਖਣ।
ਅੱਖਾਂ 'ਚ ਪੈ ਗਈ ਹੈ, ਦੋਨਾਂ 'ਚ ਹੀ ਪੈ ਗਈ ਹੈ।
ਹਾਂ,
ਚਾਲੀ ਪੰਤਾਲੀ ਦੀ ਸਪੀਡ 'ਚ ਆਉਂਦੇ ਆ।
ਹੈ
ਮੈਂ ਕਿਹਾ ਆਉਂਦੀ ਹੁੰਦੀ ਆ। ਮੈਂ ਚੱਲ ਪੰਜ ਐਨਕਾਂ ਨਹੀਂ ਲੈ ਗਿਆ ਮੈਂ ਤੇ ਲਾਵਾਂ ਹੋਰ ਐਨਕ ਲਾ ਕੇ ਲਾਵਾਂ।
ਉਹ ਯਾਰ ਸਵਾਹ ਉੱਡ ਕੇ ਉਹਨਾਂ ਵੀਰਾਂ ਦੀ ਅੱਖਾਂ 'ਚ ਪੈ ਗਈ ਤੇ ਉਹ ਸਰਪੰਚ ਵੀਰ ਆਂਦਾ ਵੀ ਇਹ ਲੰਘਣੀ ਨਹੀਂ ਚਾਹੀਦੀ।
ਗੱਲ ਕਰਾ ਮੇਰੇ।
ਹੈ ਆ ਆ ਗੱਲ
ਹੈਂਡ ਫ੍ਰੀ ਕਰ ਕਰ phone, hand free, ਹੈਂਡ ਫ੍ਰੀ ਕਰ ਫੋਨ।
ਆ ਗੱਲ ਕਰੀ ਯਾਰ।
ਹੈਲੋ, ਮੈਂ ਕਿਹਾ ਵੀ ਆ ਗੰਦ ਪਾਉਣ ਨੂੰ ਸਾਡੇ ਪਿੰਡ 'ਚ ਟਰਾਲੀਆਂ ਭੇਜ ਦੇ ਤੁਸੀਂ। ਇਹਨਾਂ ਨੂੰ ਕਹ ਟਰੈਕਟਰ ਵਾਪਸੀ ਲੈ ਜਾਓ। ਜੇ ਕੋਈ ਤੁਹਾਡਾ ਟਰੈਕਟਰ ਐਂ ਦੀ ਲੰਘ ਗਿਆ ਤੇ ਮੈਂ ਸਾਫ਼ ਤੇ ਸਪਸ਼ਟ ਆਂਦਾ ਜੇ ਮੈਂ ਜੇ ਪਿੰਡ ਦਾ ਸਰਪੰਚ ਨਾ, ਮੈਂ ਅੱਗ ਲਾ ਦੇਣੀ ਜੇ ਤੁਹਾਡੇ ਟਰੈਕਟਰ ਨੂੰ। ਹਾਂ ਚਲੋ ਬਦਮਾਸ਼ੋ ਵੱਡੇ, ਜਿੱਦਾਂ ਦਾ ਤੁਹਾਡਾ ਮਾਲਕ ਆ ਉਦਾਂ ਦੇ ਗਾੜੀ ਤੁਸੀਂ ਗੁੰਡੇ ਬਣੇ ਜੇ ਤੁਸੀਂ। ਚੱਲ ਕਰ ਵਾਪਸੀ। ਚਲੋ ਚਲੋ ਮੋੜੋ ਚਲੋ। ਹੈ ਤੇ ਜੁੱਤੀਆਂ ਦੇ ਲਾਇਕ ਦਾ ਏ। ਚੱਲ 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 ਵਾਪਸੀ ਮੇਲ ਵੱਲ ਨੂੰ। ਆ ਹਰਾਮ ਜਦਗੀਆਂ ਕਰਦੇ ਆ ਇਹ ਲੋਕ। ਲੋਕੀਆਂ ਦੇ ਰਾਣਾ ਗੁਰਜੀਤ ਆਹੇ ਜੀ ਜੇ ਵੋ ਆ ਹਰਾਮ ਜਦਗੀਆਂ ਕਰਦੇ ਆਏ ਹੋਏ ਰਾਣੇ ਅੱਗੇ। ਇਹ ਵੀ ਰਾਣੇ ਦੇ ਗੁੰਡੇ ਬਣੇ ਗਾੜਲੇ ਬੰਨੇ। ਚੱਲ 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 ਵਾਪਸੀ। ਚਲੋ ਵਾਪਸੀ ਇੱਥੋਂ। ਜਾ ਕੇ ਨਾ ਉਹਨੂੰ ਸੁਨਾ ਦੇ ਦੀ ਉਹਨੂੰ, ਉਹਨਾਂ ਨੂੰ ਸੁਨਾ ਦੇ ਦੋ ਜਾ ਕੇ ਮਿਲ ਵਾਲਿਆਂ ਨੂੰ। ਆਖਿਆ ਕਿ ਸਰਪੰਚਾਂ ਦਾ ਜੇ ਖਬਰਦਾਰ ਜੇ ਮੇਰੇ ਪਿੰਡ ਥਾਣੀ ਕੋਈ ਲੰਘ ਗਿਆ ਤੇ। ਚਲੋ।